ਅੱਜ ਬਈ ਨਵਾਂ ਸਾਲ ਆਊਗਾ ਹੁਣ, ਖੁੱਲਾ ਡਿਸਕਾਊਂਟ ਕਰਦੀ ਚੰਗਾ।
ਕਰਦੇ ਆਂ ਮੈਂ ਕਿਹਾ ਯਾਰ ਮੈਂ ਫੱਟੇ ਚੱਕ ਦਿਆਂਗੇ ਅੱਜ ਯਾਰ।
ਘੱਟ ਕਰਦਾ ਥੋੜਾ ਜਿਹਾ ਡਿਸਕਾਊਂਟ। ਪੂਰੇ ਚੱਕੇ।
ਹਾਂ,
ਫਾਰਮ ਟਰੈਕ 60 ਦਾ ਆ ਗਿਆ, PB 65 Mohali number. Demand ਜੀ?
4,95,000 ਰੁਪਇਆ।
495 ਡਿਮਾਂਡ ਆ, ਇਹ ਚੋਂ ਕਰੋ ਵੀ ਮਾਣ ਤਾਣ ਖੁੱਲਾ ਆ।
ਖੁੱਲਾ ਕਰਦੇ ਆ, ਕਿੰਨਾ ਕਰ ਦਗੇ?
ਪੂਰਾ ਕਰ ਖੁੱਲਾ, 40 45 ਹਜ਼ਾਰ ਕਰ।
ਲੈ ਫਿਰ 45,000 ਕਰਤਾ।
ਇਹ 3730 ਹੈਗਾ ਪਲੱਸ ਵਾਲਾ ਜੀ, ਗਰਾਊਂਡ PTO, model 11 model ਆ। ਡਿਮਾਂਡ ਕੀ ਕਰਦੇ ਆ ਜੀ?
4,85,000 ਰੁਪਇਆ।
485 ਦਾ ਡਿਮਾਂਡ ਆ, ਉਹਨੂੰ ਖੁੱਲਾ ਕਰ ਵੀ ਡਿਸਕਾਊਂਟ।
ਖੁੱਲਾ ਕਿੰਨਾ ਕਰਦੇ ਆ ਬੋਲ?
ਕਰਦੇ ਪੂਰਾ ਖੁੱਲਾ, ਕੁਛ ਨਹੀਂ ਹੁੰਦਾ, ਚੱਕ ਦੇ ਤੂੰ, ਕਰਦੇ 20,000,
ਕਿੰਨਾ ਕਰਦੇ ਆ ਤੂੰ ਬੋਲ? 30,000 ਕਰਤਾ ਯਾਰ।
ਚੱਲ 30 ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਾਈ ਸਤਨਾਮ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਜਮਾ ਦਾਣੇ ਤੇ।
ਜਮਾਂ ਦਾਣੇ ਤੇ।
ਹਾਂ,
ਅੱਜ ਬਾਈ ਨਵਾਂ ਸਾਲ ਆਊਗਾ ਹੁਣ, ਖੁੱਲਾ ਡਿਸਕਾਊਂਟ ਕਰਦੀ ਚੰਗਾ।
ਕਰਦੇ ਮੈਂ ਕਿਹਾ ਯਾਰ ਮੈਂ ਫੱਟੇ ਚੱਕ ਦਿਆਂਗੇ ਅੱਜ ਯਾਰ।
ਘੱਟ ਕਰਦਾ ਥੋੜਾ ਜਿਹਾ ਡਿਸਕਾਊਂਟ। ਪੂਰੇ ਚੱਕੇਗਾ?
ਹਾਂ, ਅੱਜ ਫੱਟੇ ਚੱਕ ਦਿਆਂਗੇ।
ਠੀਕ ਹੈ ਜੀ। ਪਿੰਡ ਜੀ ਕਿਹੜਾ ਆਪਣਾ?
ਟਰੈਕਟਰ ਇੱਥੇ ਹੀ ਹੁੰਦੇ ਆ।
ਨਵਰੇ ਚ Talwandi Sabo।
ਹਾਂ ਹਾਂ, ਮੈਂ ਨਵਾਂ ਵੀ ਸ਼ੋਰੂਮ ਬਣਾ ਰਿਹਾ ਇੱਥੇ ਬਸ, ਤੇ ਉਹ ਵੀ ਇੱਥੇ ਹੀ ਹੁੰਦੇ ਆ, ਫਿਰ ਡੇਲੀ ਮਿਲਿਆ ਕਰਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਟਰੈਕਟਰ ਡੇਲੀ ਟਰੈਕਟਰ ਦਿਖਾਉਣਾ ਪਹਿਲਾਂ ਬਾਈ ਦੇ। 3730 ਹੈਗਾ ਪਲੱਸ ਵਾਲਾ ਜੀ, ਗਰਾਊਂਡ PTO। ਕਿੰਨੇ ਮਾਡਲ ਹੈ ਜੀ?
2011,
11 ਦਾ ਮਾਡਲ ਹੈ ਜੀ। ਟਾਇਰਾਂ ਦੀ ਇਹ ਗੱਲਬਾਤ ਕਰੀਏ ਆਪਾਂ, 75 ਪੈਸੇ 16 ਦੇ ਟਾਇਰ ਆ, 3 ਸਪੀਡ ਆ।
ਟਾਇਰ 75 ਪੈਸੇ, 3 ਸਪੀਡ ਹੈ,
ਫਰੰਟ ਵਾਲੇ ਟਾਇਰ ਜੀ
ਬਸ 75 80 ਪੈਸੇ ਇਹ ਹੈ।
75 80 ਪੈਸੇ ਇਹ ਆ। ਨੰਬਰ ਪੰਜਾਬ ਆ, ਹਰਿਆਣਾ ਜੀ?
ਨੰਬਰ ਹਰਿਆਣੇ ਦਾ, NOC ਮਿਲ ਜੂ।
ਠੀਕ ਆ। ਮਾਡਲ 11, ਰੰਗ ਪੇਂਟ ਦਾ ਜੀ?
ਮਾੜਾ ਮੋਟਾ ਤਾਂ ਟਚਿੰਗ ਹੋਈ ਹੁੰਦੀ ਹੈਗੀ, ਸਾਰਿਆਂ ਦੀ ਤਾਂ ਨਹੀਂ ਖਰੇ, ਨੀਵੇਂ ਮਾਡਲਾਂ ਦੀ ਤਾਂ ਹੋਈ ਹੁੰਦੀ ਹੈ ਮਾੜੀ।
ਠੀਕ ਆ, ਡਾਊਨ ਮਾਡਲ ਕਰਕੇ। ਸਿੰਪਲ ਸਟੀਅਰਿੰਗ ਜਾਂ ਪਾਵਰ ਜੀ?
ਪਾਵਰ ਟੌਪ ਵਾਲਾ model ਹੈ, ਪਲੱਸ ਵਾਲਾ।
Power steering, double pump, double distributor, top ਵਾਲਾ ਮਾਡਲ, 11 ਮਾਡਲ ਆ। ਡਿਮਾਂਡ ਕੀ ਕਰਦੇ ਆ ਜੀ?
4,85,000 ਰੁਪਇਆ।
485 ਦਾ ਡਿਮਾਂਡ ਆ, ਉਹਨੂੰ ਖੁੱਲਾ ਕਰ ਵੀ ਡਿਸਕਾਊਂਟ।
ਖੁੱਲਾ ਕਿੰਨਾ ਕਰਦੇ ਆ ਬੋਲ?
ਕਰਦੇ ਪੂਰਾ ਖੁੱਲਾ, ਕੁਛ ਨਹੀਂ ਹੁੰਦਾ, ਚੱਕ ਦੇ ਤੂੰ, ਕਰਦੇ 20,000,
ਕਿੰਨਾ ਕਰਦੇ ਆ ਤੂੰ ਬੋਲ? 30,000 ਕਰਤਾ ਯਾਰ।
ਚੱਲ 30 ਕਰਦੇ।
ਹਾਂ,
ਠੀਕ ਆ, ਪੂਰਾ ਖੁੱਲਾ ਕਰਤਾ ਕੰਮ।
40,000 ਕਰਦੇ ਆ।
40,000 ਅਗਲੇ ਤੇ ਕਰਾਂਗੇ, ਹੋਰ ਬਾਹਲਾ ਧੱਕਾ ਹੋ ਜੂ ਫਿਰ।
ਚੰਗਾ,
ਸਵਰਾਜ ਆ ਗਿਆ 744 ਜੀ, FE model ਜੀ
ਬਸ ਤੈਨੂੰ ਆਖ। 2009,
2009 ਮਾਡਲ ਆ। ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ ਜੀ, 75 ਪੈਸੇ ਟਾਇਰ ਆ, ਬਾਈਕ ਵਾਲੀ ਵੀ ਇੰਨੀ ਹੈ ਜੀ।
ਟਾਇਰ 75 ਪੈਸੇ। ਹਾਂ, ਸਿੰਪਲ ਸਟੀਅਰਿੰਗ, ਟਰੈਕਟਰ ਜਮਾ ਨਵਾਂ ਹੈ, ਕੋਕੇ ਵਰਗਾ ਜਮਾ।
ਸਿੰਪਲ ਸਟੀਅਰਿੰਗ ਆ, ਦਾਣੇ ਤੇ ਕਹਿ ਸਕਦੇ ਆ, ਦਾਣੇ ਤੇ ਟਰੈਕਟਰ ਪੂਰਾ ਨੌ ਮਾਡਲ ਆ।
ਹਾਂ ਹਾਂ, ਰੀਜਨਲ
ਓਰੀਜਨਲ ਆ ਕੋਈ ਰੰਗ ਪੇਂਟ ਦਾ ਵਿੱਚ ਬਈ ਐਂ ਕਹਿ ਜਾਂਦੇ ਵੀ ਰੰਗ ਪੇਂਟ ਬਾਹਲਾ ਚਮਕਦਾ ਗਾ, ਗੜਬੜਾ ਤੇ ਸਮਾਈ ਹੁੰਦੀ ਹੈ।
ਰੰਗ ਨਾ ਨਾ, ਪਾਲਸ਼ਾਂ ਵੱਜੀਆਂ ਟਰੈਕਟਰ ਤੇ, ਟਰੈਕਟਰ ਉਹੀ ਨਵਾਂ ਹੈਗਾ, ਸਮਾਈ ਚ ਰਿਹਾ।
ਉਹ ਜ਼ਿਆਦਾ ਕਿਸੇ ਬੰਦੇ ਨੂੰ ਆਦਤ ਹੁੰਦੀ ਹੈ ਨਾ ਵੀ ਸ਼ੌਂਕ ਨਾਲ ਚੀਜ਼ ਰੱਖਦਾ ਉਹ।
ਹਾਂ ਹਾਂ ਹਾਂ, ਨੰਬਰ ਹਰਿਆਣੇ ਦਾ।
ਨੰਬਰ ਪੰਜਾਬ ਆ ਹਰਿਆਣਾ ਜੀ? ਹਰਿਆਣਾ ਨੰਬਰ ਆ। ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ 3,35,000 ਰੁਪਇਆ।
35,000 ਡਿਮਾਂਡ ਆ, 3 ਲੱਖ, 9 ਮਾਡਲ ਆ। ਕਿੰਨੇ ਕੁ ਦਾ ਹੋ ਜੂ ਇਹ?
ਇਹ ਸਵਾ ਕੁ ਦਾ ਦੇ ਦਿਆਂਗੇ।
3.25 ਦਾ ਇਹ ਮਿਲ ਜੂ ਜੀ। ਸਾਹਮਣੇ ਫਾਰਮ ਟਰੈਕ ਹੈਗਾ ਜੀ 60 ਵਾਲਾ, ਕਿੰਨੇ ਮਾਡਲ ਹੈ ਜੀ ਇਹ?
2004।
4 ਮਾਡਲ ਆ। ਤੇ ਬਈ ਹਜੇ ਤੱਕ ਟਰੈਕਟਰ ਦੇ ਇੰਡੀਕੇਟਰ ਵੀ ਨਾਲ ਦੇ ਆ।
ਫਸਟ ਓਨਰ ਹੈ।
ਫਸਟ ਓਨਰ।
ਹਾਂ।
ਨਾਲ ਦੀ ਆ ਵੀ ਇੰਡੀਕੇਟਰ?
ਹਾਂ।
ਨਾਲ ਦੀ ਇੰਡੀਕੇਟਰ ਆ, ਹੁੱਡ ਲੱਗੀ ਆ, ਸਾਊਂਡ ਸਿਸਟਮ ਆ। ਮਾਡਲ ਆ ਗਿਆ 4 ਹੀ, ਪੰਜਾਬ ਨੰਬਰ ਆ।
ਪੰਜਾਬ ਨੰਬਰ।
ਸਿੰਪਲ ਸਟੀਅਰਿੰਗ ਜਾਂ ਪਾਵਰ ਜੀ?
Simple steering.
Simple steering ਚ ਆ ਗਿਆ। ਤੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ 80 ਪੈਸੇ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। 14 ਦੇ ਟਾਇਰਾਂ ਚ ਆ ਜੀ?
13 ਦੇ।
13 ਦੇ ਟਾਇਰਾਂ ਚ ਆ ਬਈ। ਨਾਲ ਦੀ ਮਗਰਾੜ ਮਗਰੂੜ ਆ, ਨਾਲ ਦੀ ਇੰਡੀਕੇਟਰ ਆ। ਇੰਡੀਕੇਟਰ ਵੀ ਐ ਪੂਰੇ ਸ਼ੌਂਕ ਨਾਲ ਸਮਾਈ ਨਾਲ ਰੱਖਿਆ।
ਹਾਂ।
ਸਕੰਜੇ ਬਣਾ ਕੇ ਵੀ ਟੁੱਟ ਨਾ ਜਾਣਾ।
ਹਾਂ।
ਠੀਕ ਹੈ ਜੀ। ਡਿਮਾਂਡ ਬਾਈ?
2,85,000 ਰੁਪਇਆ।
285 ਡਿਮਾਂਡ ਆ। ਕਿੰਨੇ ਕੁ ਦਾ ਕਰੋਗੇ ਤੁਸੀਂ?
ਕਰ ਦਿਆਂਗੇ ਬਸ ਜਿਵੇਂ ਕਹੋਗੇ।
ਠੀਕ ਹੈ ਜੀ। ਇਹ ਚੋਂ ਵੀ ਕਰ ਦਈਏ 20,000?
ਕਰ ਦੇ।
ਸਾਹਮਣੇ ਆ ਗਿਆ ਜੀ ਸਵਰਾਜ 855। ਇਹ ਆ ਗਿਆ ਟਰੈਕਟਰ ਜੀ 5 ਸਟਾਰ ਰਿਵਰਸ PTO, PB 13 Sangrur number, ਬਿਲਕੁਲ ਨਵਾਂ ਟਰੈਕਟਰ ਆ। ਇਹ ਆ ਗਿਆ ਜੀ ਸੈਂਟਰ ਗੇਅਰ ਦੇ ਵਿੱਚ, 2 ਸਪੀਡ ਜਾਂ 3 ਜੀ?
2 ਸਪੀਡ, ਸੈਂਟਰ ਗੇਅਰ 2 ਸਪੀਡ ਹੀ ਹੁੰਦਾ।
ਠੀਕ ਹੈ। ਠੀਕ ਹੈ ਜੀ। Double pump, double distributor, power steering, full top model ਆ। ਘੰਟੇ ਬਈ ਗਿਣਤੀ ਕਦੀ ਚੱਲਿਆ ਹੈ?
1158 ਘੰਟੇ ਚੱਲਿਆ।
ਠੀਕ ਹੈ ਜੀ। ਤੇ 21 ਮਾਡਲ ਆ ਗਿਆ। ਡਿਮਾਂਡ ਜੀ ਇਹਦੀ?
7,10,000 ਰੁਪਇਆ।
7,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਚੋਂ ਕਿੰਨੇ ਕੁ ਦਾ ਕਰੋਗੇ ਜੀ?
ਜਿੰਨੇ ਕਹੇਗਾ ਤੂੰ ਯਾਰ।
ਇਹ ਚੋਂ ਵੀ ਕਰੋ 20 25,000।
20 25,000 ਕਰਦੇ ਆਂ, 30,000 ਕਰ ਦਿਆਂਗੇ।
30,000 ਹੋ ਜੂ ਬਈ ਇਹ ਚੋਂ। ਸਾਹਮਣੇ ਸੋਨਾਲੀਕਾ ਆ ਗਿਆ ਜੀ DI 750 ਦਾ, ਤੇ ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਜੀ ਇਹ?
10।
10 ਮਾਡਲ ਆ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਹੈਗੇ 70 75, 75 80 ਪੈਸੇ।
ਠੀਕ ਹੈ ਜੀ। ਮਾਡਲ ਆ ਗਿਆ?
2010।
10 ਮਾਡਲ ਆ। ਕੀ ਡਿਮਾਂਡ ਹੈ ਜੀ ਇਹਦੀ?
3,30,000 ਰੁਪਇਆ।
3,30,000 ਡਿਮਾਂਡ ਆ ਜੀ। ਇਹ ਚੋਂ ਵੀ ਕਰ ਦੋਗੇ 20 25,000?
ਕਰ ਦਿਆਂਗੇ।
ਸਾਹਮਣੇ ਸਵਰਾਜ ਆ ਗਿਆ ਜੀ 855, ਰਿਵਰਸ PTO, 4 star ਆ। ਟਾਇਰ ਬਿਲਕੁਲ ਨਵੇਂ ਬੈਕ ਵਾਲੇ ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ?
ਚਾਰੇ ਟਾਇਰ ਹੀ ਨਵੇਂ ਆ।
ਠੀਕ ਹੈ ਜੀ। 14 ਮਾਡਲ ਆ।
ਹਾਂ।
ਤੇ ਡਿਮਾਂਡ ਇਹਦੀ ਕੀ ਕਰਦੇ ਆ ਜੀ?
4,95,000 ਰੁਪਇਆ।
495 ਡਿਮਾਂਡ ਆ। ਕਿਰਲੋਸਕਰ ਦਾ PB 11 number ਆ।
ਕਿਰਲੋਸਕਰ ਇੰਜਨ ਹੈ। ਹਾਂ, ਕਿਰਲੋਸਕਰ ਇੰਜਨ ਹੈ।
ਠੀਕ ਹੈ ਜੀ। ਸਾਹਮਣੇ ਫਾਰਮ ਟਰੈਕ 60 ਦਾ ਆ ਗਿਆ, PB 65 Mohali number ਆ। ਬੈਕ ਵਾਲੇ ਦਾ ਰੇਡੀਅਲ ਟਾਇਰ ਆ ਜੀ?
ਹਾਂ।
ਫਰੰਟ ਵਾਲੇ ਜੀ?
ਫਰੰਟ ਵਾਲੇ ਸਿੰਪਲ, ਦੂਜੇ ਗੁੱਡੀਅਰ ਦੇ ਆ।
ਕਿੰਨੇ ਪੈਸੇ ਟਾਇਰਾਂ ਦੀ ਕੰਡੀਸ਼ਨ?
ਅਗਲੇ ਨਵੇਂ ਆ, ਪਿਛਲੇ 75 ਪੈਸੇ।
ਠੀਕ ਹੈ ਜੀ। ਸੁਪਰ ਮੈਕਸ ਚ ਆ ਗਿਆ ਜੀ, 2 ਸਪੀਡ, 16 ਮਾਡਲ। ਡਿਮਾਂਡ ਜੀ?
4,95,000 ਰੁਪਇਆ।
495 ਡਿਮਾਂਡ ਆ। ਇਹ ਚੋਂ ਕਰੋ ਵੀ ਮਾਣ ਤਾਣ ਖੁੱਲਾ ਆ।
ਖੁੱਲਾ ਕਰਦੇ ਆ, ਕਿੰਨਾ ਕਰ ਦਈਏ?
ਪੂਰਾ ਕਰ ਖੁੱਲਾ, 40 45,000 ਕਰ।
ਲੈ ਫਿਰ 45,000 ਕਰਤਾ।
45,000 ਰੁਪਇਆ ਕਰਤਾ।
ਲੈ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਜੇ 88025 00004।
ਹਾਂਜੀ। ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਜੀ?
ਪੁਰਾਣਾ ਇਹਦੇ ਵਿੱਚ ਤਾਂ ਨਹੀਂ ਕੱਟਦੇ।
ਦੂਜਿਆਂ 'ਚ ਕੱਟ ਲਾਂਗੇ।
ਦੂਜਿਆਂ 'ਚ ਕੱਟ ਲਾਂਗੇ।
ਲੋਨ ਵੀ ਹੋ ਜੂ?
ਹਾਂ।
ਠੀਕ ਹੈ ਜੀ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਕਰ ਲਓ ਕੰਟੈਕਟ ਜਿਹਨੇ ਟਰੈਕਟਰ ਖਰੀਦਣਾ ਬਾਈ। ਦੱਸ ਦਿਓ।
ਆਪਣਾ ਚੈਨਲ ਬਣਿਆ ਹੋਇਆ ਪੱਕੇ ਪੰਜਾਬੀ।
ਹਾਂਜੀ।
ਤੇ ਨਹੀਂ, ਜੌਂਡੀਅਰ 50 50 ਦੀ ਫੋਟੋ ਲੱਗੀ ਹੋਈ ਹੈ।
ਠੀਕ ਆ ਜੀ, 35 ਦੀ ਫੋਟੋ ਲੱਗੀ ਹੈ ਜੀ? ਠੀਕ ਆ, ਬਾਈ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਚੈਨਲ ਤੇ। ਬਾਈ ਵੀਡੀਓ ਲੈ ਕੇ ਆਉਂਦਾ ਨਵੇਂ ਨਵੇਂ ਟਰੈਕਟਰਾਂ ਦੀਆਂ। ਠੀਕ ਆ ਜੀ।
ਹਾਂ, ਹਰ ਬੁੱਧਵਾਰ ਵੀਡੀਓ ਪਾਉਣੇ ਆਪਾਂ, ਤੁਸੀਂ ਤਾਂ ਵਿੱਚ ਛੱਡ ਵੀ ਦਿੰਦੇ ਹੋ।
ਹਾਂਜੀ।
ਮੈਂ ਛੱਡਦਾ ਨਹੀਂ, ਆਏ ਬੁੱਧਵਾਰ ਆਪਣੀ ਵੀਡੀਓ ਬਣਦੀ ਹੈ।
ਠੀਕ ਆ ਜੀ।
ਹਾਂ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ।